ਟਾਈਮ ਨਾਲ ਆ ਗਏ ਹੈਂ?
ਹਾਂ, ਟਾਈਮ ਨਾਲ ਆ ਗਏ, ਵਧੀਆ।
ਚਲ ਆਜੋ, ਹੁਣ ਆਪਾਂ ਆਪਾਂ ਪੁੰਨਿਆਂ ਤੇ ਜਾ ਆਈਏ, ਫਿਰ ਆ ਕੇ ਰੋਟੀ ਖਾਂਦੇ
ਚਲੋ।
ਹੋਰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਤੇ ਅੱਜ ਦਿਹਾੜਾ ਹੈਗਾ ਮ- ਪੁੰਨਿਆਂ ਦਾ ਤੇ ਆਪਾਂ ਗਏ ਆ ਟਾਹਲੀਆਣਾ ਸਾਹਿਬ। ਅਸੀਂ ਵੀ ਦਰਸ਼ਨ ਕਰਦੇ ਹਾਂ ਤੇ ਤੁਸੀਂ ਵੀ ਦਰਸ਼ਨ ਕਰੋ। ਪਹਿਲਾਂ ਅਸੀਂ ਐਂਟਰ ਹੋ ਕੇ ਚੱਪਲਾਂ ਲਾਹੁਣ ਗਏ, ਇੱਧਰ ਜਾਂਦੇ ਹਾਂ। ਇੱਥੇ ਪਾਣੀ ਦੀ ਛਬੀਲ ਚੱਲ ਰਹੀ ਹੈ। ਪਾਣੀ ਦੀ ਛਬੀਲ ਚੱਲਦੀ, ਫਿਰ ਪਾਣੀ ਬਾਅਦ ਚੋਂ ਪੀਂਦੇ ਹਾਂ। ਪਹਿਲਾਂ ਆਪਾਂ ਚੱਪਲਾਂ ਲਾਹ ਆਈਏ, ਹੱਥ ਧੋ ਆਈਏ, ਹੱਥ ਧੋ ਕੇ ਫਿਰ ਪਾਣੀ ਛਕ ਲਈਏ, ਜਲ ਛਕ ਲਈਏ। ਆਹ ਕਰ ਲਓ ਦਰਸ਼ਨ ਟਾਹਲੀਆਣਾ ਸਾਹਿਬ ਦੇ, ਗੁਰੂ ਘਰ ਦੇ। ਫਿਰ ਅਸੀਂ ਜਾ ਕੇ ਅੰਦਰ ਮੱਥਾ ਟੇਕਿਆ। ਗ੍ਰੀਨਰੀ ਦੇਖੋ ਕਿੰਨੀ ਸੋਹਣੀ ਆ, ਬਹੁਤ ਜ਼ਿਆਦਾ ਸੋਹਣਾ ਗੁਰਦੁਆਰਾ ਸਾਹਿਬ ਆ ਟਾਹਲੀਆਣਾ ਸਾਹਿਬ। ਸਾਡੀ ਪੰਜਵੀਂ ਪੁੰਨਿਆ ਸੀਗੀ, ਅੱਗੇ ਵੀ ਜਾਂਦੇ ਹਾਂ ਤੇ ਅੱਜ ਪੰਜਵੀਂ ਪੁੰਨਿਆ ਸੀਗੀ। ਪਹਿਲਾਂ ਤਾਂ ਕੋਈ ਇਰਾਦਾ ਨਹੀਂ ਸੀਗਾ, ਫਿਰ ਨਾਲ ਦੀਆਂ ਕਹਿੰਦੀਆਂ ਵੀ ਚਲੋ ਪੰਜਵੀਂ ਪੁੰਨਿਆ ਆਪਾਂ ਕਾਹਨੂੰ ਰਹਿਣਾ ਹੈ, ਚੱਲਦੀ ਹਾਂ। ਫਿਰ ਚੱਲ ਤਿਆਰ ਹੋ ਕੇ ਚਲੇ ਗਏ ਗੁਰੂ ਘਰ, ਦਰਸ਼ਨ ਕਰੇ ਆਏ, ਪਰ ਗਰਮੀ ਬਹੁਤ ਜ਼ਿਆਦਾ ਸੀਗੀ। ਆਵੇ ਔਸਰ ਝੋਟੀ ਜਿਹੜੀ ਕਹਿੰਦੇ ਆ ਚੋਈ ਜਾਂਦੇ, ਇਹ ਥੋੜ੍ਹੀ ਜਿਹੀ ਬਲਰੀ ਆਈ ਆ ਫੋਟੋ। ਦਰਬਾਰ ਸਾਹਿਬ ਐਂਟਰ ਹੁੰਦੇ ਇੱਥੇ ਆਪਾਂ ਦੇਗ ਕਰਵਾਉਂਦੇ ਹਾਂ। ਇੱਥੇ ਪਾਠੀ ਸਿੰਘ ਇੱਥੇ ਦੇਗ ਫੜ ਰਹੇ ਆ, ਦੇਗ ਕਰਵਾਉਂਦੇ ਆ ਜਿਹੜੇ ਲੋਕ ਇੱਥੇ ਦੇਗ ਕਰਵਾਉਂਦੇ ਨੇ। ਆਪਾਂ ਵੀ ਇੱਥੇ ਦੇਗ ਕਰਵਾਈ, ਸਾਰਿਆਂ ਨੇ ਦੇਗ ਕਰਵਾਈ, ਪ੍ਰਸ਼ਾਦ ਆਪਾਂ ਨੂੰ ਮਿਲ ਗਿਆ। ਇੱਥੋਂ ਪ੍ਰਸ਼ਾਦ ਲੈ ਕੇ ਆਪਾਂ ਫਿਰ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋਏ, ਮੱਥਾ ਟੇਕਿਆ। ਇੱਥੇ ਜੋਤ ਜਗਦੀ ਹੈ ਬਾਬਾ ਜੀ ਦੀ। ਇੱਥੇ ਅੰਦਰ ਫੋਨ ਨਹੀਂ ਲਿਜਾਣ ਦਿੱਤਾ, ਤਾਂ ਕਰਕੇ ਬਾਹਲਾ ਅੰਦਰੋਂ ਨਹੀਂ ਮੈਂ ਰਿਕਾਰਡ ਕਰ ਪਾਈ ਅਤੇ ਬਾਹਰੋਂ ਬਾਹਰੋਂ ਮੈਂ ਇੰਨੇ ਕੁ ਤੁਹਾਡੇ ਵੀ ਦਰਸ਼ਨ ਕਰਾ ਦਿੰਦੇ ਇੰਨੇ ਇੰਨੇ। ਅਤੇ ਫਿਰ ਥੋੜ੍ਹਾ ਜਿਹਾ ਅੰਦਰ ਬੈਠ ਕੇ ਦਸ ਪੰਦਰਾਂ ਮਿੰਟ ਅੰਦਰ ਬੈਠੇ, ਹਵਾ ਲਿੱਤੀ ਨਾਲੇ ਤਾਂ ਨਾਲੇ ਪਾਠ ਸੁਣਿਆ। ਫਿਰ ਚੱਲ ਪਏ ਅਸੀਂ। ਚਲੋ ਮੈਂ ਦਸ ਮਿੰਟ ਪਾਠ ਸੁਣਿਆ, ਫਿਰ ਉਹ ਤੋਂ ਬਾਅਦ ਅਸੀਂ ਸਰੋਵਰ 'ਚ ਗਏ, ਪ੍ਰਸ਼ਾਦ ਲਿੱਤਾ। ਇੱਧਰੋਂ ਪ੍ਰਸ਼ਾਦ ਮਿਲਦਾ ਸੀ ਲੱਡੂਆਂ ਦਾ, ਫਿਰ ਉਹ ਪ੍ਰਸ਼ਾਦ ਲਿੱਤਾ। ਪ੍ਰਸ਼ਾਦ ਲੈਣ ਤੋਂ ਬਾਅਦ ਧੁੱਪ ਬਹੁਤ ਸੀ, ਪੈਰ ਮੱਚਦੇ ਸੀਗੇ ਅਤੇ ਇੱਧਰ ਸਰੋਵਰ 'ਚ ਆਏ, ਸਰੋਵਰ 'ਚ ਹੱਥ ਪੈਰ ਧੋਤੇ। ਅਤੇ ਆਹ ਵੇਖੋ ਮੱਛੀਆਂ ਫਿਰਦੀਆਂ ਵਿੱਚ ਸਰੋਵਰ 'ਚ, ਕਿੰਨੀਆਂ ਸੋਹਣੀਆਂ ਲੱਗਦੀਆਂ ਵਾ। ਬਹੁਤ ਵਧੀਆ ਲੱਗਿਆ। ਪੰਜ ਇਸ਼ਨਾਨਾ ਕੀਤਾ।
ਉਹ ਤੋਂ ਬਾਅਦ ਚਲੋ ਆਪਾਂ ਇੱਧਰ ਦਰਬਾਰ ਦੀਵਾਨ ਚੱਲ ਰਹੇ ਸੀ, ਇੱਧਰ ਢਾਡੀ ਜੱਥਾ ਲੱਗੇ ਹੋਏ ਆ। ਇੱਧਰ ਆਪਾਂ ਢਾਡੀ ਜੱਥਾ ਸੁਣਿਆ ਥੋੜ੍ਹੀ ਦੇਰ ਬੈਠ ਕੇ, ਥੋੜ੍ਹੀ ਦੇਰ ਸੁਣ ਲਿਆ ਕਿਉਂਕਿ ਫਿਰ ਵਾਪਸ ਵੀ ਆਉਣਾ ਸੀਗਾ, ਥੋੜ੍ਹੀ ਟਾਈਮ ਰਿਕਾਰਡ ਵੀ ਥੋੜ੍ਹਾ ਕੀਤਾ। ਅਤੇ ਚਲੋ ਇੱਥੇ ਮੱਥਾ ਟੇਕਦੇ ਹਾਂ, ਫਿਰ ਉਹ ਤੋਂ ਬਾਅਦ ਆਪਾਂ ਬਾਹਰ ਚੱਲਦੇ ਹਾਂ ਪ੍ਰਸ਼ਾਦਾ ਛਕਣ। ਅਤੇ ਨਾਲੇ ਦੁੱਧ ਫੜਾਉਣਾ ਸੀਗਾ ਆਪਣੇ ਨਾਲ ਦੀ ਸਹੇਲੀ ਨੇ, ਦੁੱਧ ਪਾਉਣਾ ਸੀਗਾ ਇੱਥੇ ਟਾਹਲੀਆਣਾ ਸਾਹਿਬ, ਉਹਨਾਂ ਦੀ ਗਾਂ ਸੂਈ ਸੀ। ਅਤੇ ਇੱਥੇ ਸੇਵਾ ਚੱਲਦੀ ਹੈ ਭਾਂਡਿਆਂ ਦੀ, ਭਾਂਡਿਆਂ ਦੀ ਸ ਭਾਂਡੇ ਮਾਂਜਦੇ ਇੱਥੇ, ਭਾਂਡਿਆਂ ਦੀ ਸੇਵਾ ਚੱਲੀ ਜਾਂਦੀ ਹੈ ਆਰਾਮ ਨਾਲ। ਇੱਧਰ ਪ੍ਰਸ਼ਾਦਾ ਛਕਣ ਚਲੇ ਗਏ ਆਪਾਂ, ਪ੍ਰਸ਼ਾਦਾ ਛਕਿਆ, ਫਿਰ ਆਪਾਂ ਪ੍ਰਸ਼ਾਦਾ ਛਕਿਆ, ਖੀਰ ਸੀ ਇੱਥੇ, ਖੀਰ ਪੁੰਨਿਆ, ਹਰ ਪੁੰਨਿਆ ਨੂੰ ਖੀਰ ਅਟੁੱਟ ਵਰਤਦੀ ਹੈ, ਬਹੁਤ ਵਧੀਆ ਲੱਗਦੀ ਹੈ ਖੀਰ ਦਾ ਲੰਗਰ, ਬਹੁਤ ਛਕ ਕੇ ਸ਼ਾਂਤੀ ਮਿਲੀ ਆਪਾਂ ਨੂੰ, ਵਧੀਆ ਲੱਗਿਆ ਪ੍ਰਸ਼ਾਦਾ ਬਹੁਤ ਵਧੀਆ। ਅਤੇ ਫਿਰ ਉਹ ਤੋਂ ਬਾਅਦ ਆਪਾਂ ਪ੍ਰਸ਼ਾਦਾ ਛਕ ਕੇ ਭਾਂਡੇ ਫੜਾ ਰੱਖ ਕੇ ਅਤੇ ਫਿਰ ਆਪਾਂ ਚੱਲ ਪਏ ਵਾਪਸੀ ਨੂੰ ਘਰ ਵੱਲ ਨੂੰ। ਸਾਰਾ ਦੇਖੋ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਲੱਗਦਾ ਹੈ। ਗਰਮੀ ਤਾਂ ਬਹੁਤ ਸੀ ਪਰ ਠੀਕ ਹਵਾ ਚੱਲਦੀ ਕਰਕੇ ਵਧੀਆ ਦਰਸ਼ਨ ਹੋ ਗਏ। ਵੈਸੇ ਵੀ ਅੱਜ ਪੁੰਨਿਆਂ ਦਾ ਇਕੱਠ ਘੱਟ ਸੀਗਾ, ਨਹੀਂ ਤਾਂ ਬਹੁਤ ਇੱਦੂ ਵੀ ਜ਼ਿਆਦਾ ਹੁੰਦਾ ਵਾ, ਬਾਹਲਾ ਜ਼ਿਆਦਾ ਇਕੱਠ ਹੁੰਦਾ ਹੈ। ਮੱਥਾ ਟੇਕਿਆ ਵੇ, ਦੇਖੋ ਜਿੰਨੀ ਕੁ ਵੀਡੀਓ ਬਣਾ ਹੋਈ ਤੁਹਾਨੂੰ ਦਿਖਾਤੀ ਆ। ਤੁਸੀਂ ਵੀ ਦਰਸ਼ਨ ਕਰ ਲਓ ਪੁੰਨਿਆਂ ਦੇ ਦਿਨ ਦੇ, ਜਿਹੜੇ ਨਹੀਂ ਜਾਇਆ ਜਾਂਦਾ। ਨਾਨਕਸਰ ਵੀ ਪੁੰਨਿਆ ਲੱਗਦੀ ਹੈ ਅਤੇ ਟਾਹਲੀਆਣਾ ਸਾਹਿਬ ਵੀ। ਅਸੀਂ ਨਾਨਕਸਰ ਵੀ ਜਾਂਦੇ ਹੁੰਦੇ ਹਾਂ ਅਤੇ ਪਰ ਹੁਣ ਇੱਧਰ ਗਏ ਹਾਂ, ਟਾਹਲੀਆਣਾ ਸਾਹਿਬ ਵੀ ਜਾਈਦਾ। ਪੰਜਵੀਂ ਪੁੰਨਿਆ ਸੀ ਆਪਣੀ, ਇਹ ਵੀ ਆਪਾਂ ਨੂੰ ਨੇੜੇ ਰਹਿ ਜਾਂਦਾ ਕਰਕੇ ਇੱਧਰ ਹੀ ਜਾ ਆਈਦਾ, ਦੋਨੇ ਨੇੜੇ ਰਹਿ ਜਾਂਦੇ ਆ ਪਰ ਇੱਧਰ ਜਾ ਆਈਦਾ ਆਪਾਂ। ਦੇਖੋ ਗਰੀਨਰੀ ਕਿੰਨੀ ਸੋਹਣੀ ਹੈ ਇੱਥੇ। ਆ ਫਿਰ ਥੱਲੇ ਇੱਧਰ ਦੁੱਧ ਫੜਦੇ ਆ ਅਤੇ ਗੁੜ ਦਿੰਦੇ ਆ ਨਾਲ, ਪਸ਼ੂ ਨੂੰ ਦੇਣ ਵਾਸਤੇ ਗੁੜ ਦਿੰਦੇ ਆ। ਦੁੱਧ ਆਪਾਂ ਜਿਹੜਾ ਘਰੋਂ ਲੈ ਕੇ ਜਾਣਾ ਉਹ ਉੱਥੇ ਲੰਗਰ 'ਚ ਪਾ ਦਈਦਾ। ਫਿਰ ਬਸ ਮੱਥਾ ਟੇਕਿਆ, ਸਾਰਾ ਕੁਛ ਕਰਕੇ ਬਾਹਰ ਆ ਗਏ ਚੱਪਲਾਂ ਪਾ ਕੇ। ਇਹ ਇੱਕ ਦੋ ਚੀਜ਼ਾਂ ਜਿਹੀਆਂ ਲੈਣੀਆਂ ਸੀਗੀਆਂ ਅਤੇ ਬਾਹਰੋਂ ਚੀਜ਼ਾਂ ਲਿੱਤੀਆਂ, ਬਹੁਤ ਕੁਛ ਸੀ। ਆਪਾਂ ਆਹ ਬਰਫੀ ਲੈਣੀ ਸੀਗੀ ਜਵਾਕਾਂ ਵਾਸਤੇ, ਥੋੜ੍ਹੀ ਜਿਹੀ ਆਪਾਂ ਇਹ ਲਿੱਤੀ ਅਤੇ ਉਹ ਤੋਂ ਬਾਅਦ ਘਰ ਪਹੁੰਚ ਗਏ। ਬਸ ਘਰ ਵੱਲ ਨੂੰ ਤੁਰ ਪਏ। ਇਹ ਤੋਂ ਬਾਅਦ ਤਾਂ ਗਰਮੀ ਬਹੁਤ ਜ਼ਿਆਦਾ ਸੀ, ਬੱਸ ਨਹੀਂ, ਘੰਟਾ ਬੱਸ ਨਹੀਂ ਆਈ, ਖੜ੍ਹੀ ਵੇਟ ਕੀਤੀ, ਵੇਟ ਕਰਕੇ ਬਸ ਘਰੇ ਪਹੁੰਚ ਗਏ।
ਲਓ ਜੀ, ਆਪਾਂ ਟਾਹਲੀਆਣਾ ਸਾਹਿਬ ਦਰਸ਼ਨ ਕਰ ਆਏ ਆ, ਪੁੰਨਿਆ ਤੇ ਜਾ ਆਏ ਆ ਤੇ ਹੁਣ ਆਪਾਂ ਕਰਦੇ ਹਾਂ ਇੱਥੇ ਆਪਣੀ ਵੀਡੀਓ ਦਾ ਅੱਜ ਦਾ ਐਂਡ ਤੇ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੀ ਦੇਬੋ ਬੈਠੀ ਆ ਉਧਰ, ਦੇਬੋ ਦਿਖਾਓ। ਦੇਬੋ ਕਹੇ ਹਾਈ ਹਾਈ ਹਾਈ।
ਸਾਡੇ ਰਿਸ਼ਤੇਦਾਰ ਆਏ ਆ।
ਜਦੋਂ ਦੇ ਆਏ ਪਈ ਆ।
ਬਸ ਜਦੋਂ ਦੇ ਆਏ ਆ ਮੰਜੇ ਨਾਲ ਇਹ ਰਹਿਣ ਦੇ ਨਾਮ ਨਾਲ, ਜਦੋਂ ਦੇ ਆਏ ਆ ਬਸ ਪਏ ਹੀ ਆ। ਕੱਲ ਨੂੰ ਆਪਾਂ जाएंगे, इनको घर छोड़ेंगे, ये हमारा घर संभालेंगे।
ਹਿੰਦੀ ਬੋਲਦੇ,
हम घर बेच के जाएंगे।
दूसरी आ ये कहाँ रहेगी? ਆ ਜਾ ਜਿਸ ਜਸੀਏ, ਮਾੜੀ ਜਿਹੀ ਵੀਡੀਓ ਬਣਾ ਲਈ, ਆ ਜਾ। ਮਾੜਾ ਮੋਟਾ ਹੁਣ ਪੁੱਛ ਲਈਏ ਤਾਂ। ਹੋਰ ਕਿਵੇਂ ਆ? ਆ ਜਾ, ਕੋਈ ਗੱਲ।
ਨਾਲ ਪੋ।
ਆ ਜਾ, ਤੇਰੀ ਕਰਕੇ ਵੀਡੀਓ ਬਣਾਉਣੀ ਆ। ਕੋਈ ਕਹਿੰਦਾ ਕਹੀ ਜਾਵੇ, ਸਾਨੂੰ ਕੋਈ ਡਰ ਨਹੀਂ, ਅਸੀਂ ਆਪਦਾ ਕੰਮ ਕਰਨਾ। ਹਾਂ ਹਾਂ, ਤੈਨੂੰ ਡਰ ਆ ਤਾਂ ਤੂੰ ਦੱਸ ਹਨਾ ਵੀ।
ਇਹਦੇ ਚ ਨਹੀਂ ਮਿੱਠਾ ਹੈ, ਥੱਲੇ ਵਾਲੇ ਬਾਹਲਾ ਮਿੱਠਾ।
ਲੈ ਲਾ, ਤੂੰ ਵੀ ਬੈਠੀ ਆ।
ਲੈ ਲੈ।
ਚੜ ਗਈ, ਚੜ ਗਈ ਮਹਿੰਦੀ। ਬਹਿ ਜਾ, ਇੱਥੇ ਹੀ ਬਹਿ ਜਾ। ਹੋਰ ਸੁਣਾ। ਚੱਲ ਬੰਦ ਝੱਟ ਗੱਲਾਂ ਕਰ, ਅਸੀਂ ਗੱਲਾਂ ਕਰਦੀਆਂ, ਤੂੰ ਸਾਡੀ ਵੀਡੀਓ ਬਣਾ ਲਈ। ਹੋਰ ਸੁਣਾ ਕੋਈ ਗੱਲਬਾਤ, ਘਰ ਪਰਿਵਾਰ ਠੀਕ ਠਾਕ ਆ?
ਵਧੀਆ।
ਕਿੰਨੇ ਦਿਨ?
ਮੈਂ ਆ ਮੈਨੂੰ ਨਹੀਂ ਦਿੱਤਾ।
ਉਹ ਤੂੰ ਵੀ ਲੈ ਲੈ। ਆ ਲਿਆਂਦਾ ਸੀ ਅਸੀਂ ਟਾਲਿਆਣਾ ਸਾਹਿਬ ਤੋਂ ਪ੍ਰਸ਼ਾਦ। ਲਓ, ਕਿਹੜੀ ਲੈਣੀ ਆ? ਸਾਰੇ ਇੱਕੋ ਚੁੱਕੀ ਆ ਵੈਸੇ ਤਾਂ।
ਉਹਨੂੰ ਵੀ ਦੇ ਦੇ।
ਨਾਰੀਅਲ ਦੀ ਬਰਫੀ ਦੇ ਆ ਇਹਨਾਂ ਨੂੰ, ਉਹਨਾਂ ਨੂੰ ਦੇ ਆ। ਤੇ ਚੱਲ ਤੂੰ ਖਾ। ਪ੍ਰਸ਼ਾਦ ਲਿਆਂਦਾ ਸੀਗਾ, ਜਵਾਕਾਂ ਨੂੰ ਲਿਆ ਕੇ ਦਿੱਤੀ ਬਰਫੀ। ਹੋਰ ਕੋਈ ਗੱਲਬਾਤ?
ਮੈਂ ਠੀਕ ਆ, ਵਧੀਆ।
ਕਿ ਪੁਰਾਣੇ ਜ਼ਮਾਨੇ ਦੀ।
ਇਹ ਪੁਰਾਣਾ ਜ਼ਮਾਨਾ ਹੀ ਪੁਰਾਣਾ ਜ਼ਮਾਨਾ।
ਮੈਨੂੰ ਹੁਣ ਦੀਆਂ ਨਹੀਂ ਆਉਂਦੀਆਂ। ਪੁਰਾਣਾ ਜ਼ਮਾਨਾ ਤਾਂ ਕਿੱਥੇ ਗਿਆ।
ਕੀ ਆਂਦੀ ਆਸ਼ੂ, ਕਦੋਂ ਪਾਉਂਦੀ? ਉਹੀ ਗੱਲ।